ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਆ ਜੀ। ਦਿਨ ਆ ਅੱਜ ਦੂਜਾ ਰਿਸ਼ੀਕੇਸ਼ ਤੋਂ। ਅੱਜ ਗੋਬਿੰਦ ਘਾਟ ਦੀ ਤਿਆਰੀ ਹੈ। ਆਹ ਸਾਡਾ ਰੂਮ ਸੀ ਜਿੱਥੇ ਅਸੀਂ ਰੁਕੇ ਆ। ਸਵੇਰ ਦੇ ਵੱਜ ਚੁੱਕੇ ਆ 4 ਤੇ ਆਹ ਸਾਡਾ ਪਿੱਛੇ ਬੈੱਡ ਆ। ਬਸ ਨਹਾ ਧੋ ਕੇ, ਫਰੈਸ਼ ਹੋ ਕੇ ਇੱਥੋਂ ਸ਼ੇਅਰ ਟੈਕਸੀ ਜਾਂ ਬੱਸ ਹੈ, ਉਹਦੇ ਉੱਤੇ ਆਪਾਂ ਜਾਣਾ। ਇੱਥੋਂ ਤਕਰੀਬਨ 10 ਤੋਂ 12 ਘੰਟੇ ਦਾ ਜਿਹੜਾ ਸਫ਼ਰ ਹਲੇ ਉਹ ਬਾਕੀ ਆ ਗੋਬਿੰਦ ਘਾਟ ਤੱਕ। ਤੇ ਇੱਥੋਂ ਅਸੀਂ 5:30, 6 ਵਜੇ ਇੱਥੋਂ ਨਿਕਲਾਂਗੇ ਤੇ ਸ਼ਾਮੀ 6-7 ਵਜੇ ਅਸੀਂ ਗੋਬਿੰਦ ਘਾਟ ਪਹੁੰਚਣਾ। ਤੇ ਆਓ ਇੱਕ ਵਾਰੀ ਤੁਹਾਨੂੰ ਆਪਣੇ ਕਮਰੇ ਦਾ ਵਿਊ ਵਿਖਾਣਾ ਜਿੱਥੇ ਅਸੀਂ ਰਾਤ ਰਹੇ ਹਾਂ। ਆਹ ਦੇਖ ਸਕਦੇ ਹੋ, ਆਹ ਸਾਨੂੰ ਡਬਲ ਬੈੱਡ ਮਿਲਿਆ ਸੀ ਦੋ ਜਣਿਆਂ ਦਾ, ਤਾਂ ਮਿਲਿਆ ਸੀ, ਤਿੰਨ ਜਣੇ ਹਾਂ ਅਸੀਂ। ਤੇ ਬਹੁਤ ਹੀ ਸੋਹਣਾ ਰੂਮ ਆ। ਇਹਦਾ ਰੈਂਟ ਆ ਜਿਹੜਾ ਉਹ 1100 ਰੁਪਿਆ ਸੀ। ਏਸੀ ਰੂਮ ਆ। 360-60 ਰੁਪਏ ਸਾਨੂੰ ਤਿੰਨਾਂ ਨੂੰ ਆਏ ਆ, ਜਿਹੜਾ ਕਿ ਬਹੁਤ ਜੈਨੂਅਨ ਜਿਹਾ ਰੈਂਟ ਸੀਗਾ। ਆਹ ਟੇਬਲ ਇੱਕ ਮਿਲ ਜਾਂਦਾ ਤੁਹਾਨੂੰ ਇੱਥੇ। ਆਹ ਅਸੀਂ ਆਪਣੀ ਟੀ ਵਗੈਰਾ ਦਾ ਸਮਾਨ ਅਸੀਂ ਘਰੋਂ ਲਿਆਂਦਾ ਸੀ। ਆਹ ਸਾਡਾ ਸਮਾਨ ਪਿਆ ਦਾ। ਇੱਧਰਲੀ ਸਾਈਡ ਬਾਥਰੂਮ ਆ। ਆਹ ਆ ਗਿਆ ਇੱਧਰ ਏਸੀ। ਤੇ ਸਵੇਰ ਦੇ ਟਾਈਮ ਵੱਜ ਗਏ ਆ 4 ਤੇ ਬਸ ਨਹਾ ਧੋ ਕੇ, ਫਰੈਸ਼ ਹੋ ਕੇ ਯਾਤਰਾ ਜਿਹੜੀ ਇਹ ਕੰਟੀਨਿਊ ਤਿਆਰੀ ਕਰਨੀ ਹੈ। ਸਾਡੀ ਪੈਕਿੰਗ ਹੋ ਗਈ ਆ ਤੇ ਬਸ ਹੁਣ ਤਿਆਰੀ ਆ। ਗੁਰਦੁਆਰਾ ਸਾਹਿਬ ਜਾ ਕੇ ਵੇਖਨੇ ਆ, ਜਾਂ ਤਾਂ ਕੋਈ ਟੈਕਸੀ ਸ਼ੇਅਰ ਮਿਲਦੀ ਹੈ ਜਾਂ ਇੱਥੋਂ ਬੱਸ ਜਾਂਦੀ ਆ। ਤੇ ਇੱਥੋਂ ਦਾ ਜਿਹੜਾ ਰੈਂਟ ਆ ਗੋਬਿੰਦ ਘਾਟ ਤੱਕ, ਉਹ ਓਨਲੀ 1000 ਰੁਪਿਆ ਪਰ ਪਰਸਨ ਦਾ ਹੈ। ਆਹ ਦੇਖ ਸਕਦੇ ਗੁਰਦੁਆਰਾ ਹੇਮਕੁੰਟ ਸਾਹਿਬ ਟਰਸਟ ਦਾ ਗੁਰਦੁਆਰਾ। ਇੱਧਰ ਗੁਰਦੁਆਰਾ ਦਾ ਆ ਗਿਆ ਸਕੂਲ ਇੱਧਰਲੀ ਸਾਈਡ। ਇੱਧਰਲੀ ਸਾਈਡ ਆ ਰੂਮ ਆ, ਏਸੀ ਰੂਮ ਜੇ ਲੈਣਾ ਹੋਏ। ਇੱਧਰ ਸਾਰੀ ਆ ਬਿਲਡਿੰਗ ਜਿਹੜੀ ਰੂਮ ਦੀ ਆ ਗੁਰਦੁਆਰਾ ਸਾਹਿਬ ਦੀ। ਤੇ ਆਹ ਜਿੰਨੀ ਸੰਗਤ ਆਈ ਦੀ ਆ ਪੰਜਾਬ ਤੋਂ, ਹਰਿਆਣੇ ਤੋਂ, ਕਾਰ ਪਾਰਕਿੰਗ ਆ ਇੱਧਰਲੀ ਸਾਈਡ। ਇੱਧਰਲੀ ਸਾਈਡ ਬਸ ਹੁਣ ਚੈੱਕ ਆਊਟ ਕਰਕੇ ਆਪਾਂ ਕਮਰਾ, ਗੁਰਦੁਆਰਾ ਸਾਹਿਬ ਟੇਕ ਕੇ ਮੱਥਾ ਤੇ ਲੈਂਦੇ ਆ ਟੈਕਸੀ। ਤੇ ਗੋਰੀ ਬਾਈ ਵੀ ਤਿਆਰ ਆ, ਮਿੰਟੂ ਬਾਈ ਵੀ ਤਿਆਰ ਆ। ਅਸੀਂ ਬਿਲਕੁਲ ਰੈਡੀ ਆ ਤੇ ਮਿਲਦੇ ਆ ਜਾ ਕੇ ਤੁਹਾਨੂੰ ਅੱਗੇ, ਰਸਤੇ 'ਚ ਵਿਊ ਦਿਖਾਉਂਦੇ ਰਵਾਂਗੇ। ਆ ਗਿਆ ਰਿਸ਼ੀਕੇਸ਼ ਗੁਰਦੁਆਰਾ ਦਾ ਲੰਗਰ ਹਾਲ ਤੇ ਇੱਥੇ ਬਰਤਨ ਵਗੈਰਾ ਮਿਲਦੇ ਆ। ਸਵੇਰੇ ਪੀਂਦੇ ਆ ਚਾਹ ਥੋੜ੍ਹੀ ਥੋੜ੍ਹੀ। ਆਪਣੇ ਟੈਂਪੂ ਟਰੈਵਲ ਆਪਣੀ ਲੱਗ ਗਈ ਹੈ, ਬੁੱਕ ਕਰਾ ਲਈ ਆ। ਪਰ ਪਰਸਨ ਇਹਦਾ 1000 ਰੁਪਿਆ ਰੈਂਟ ਆ। ਤੇ ਇੱਥੋਂ ਜਿਹੜਾ 270 ਕਿਲੋਮੀਟਰ ਪੈਂਡਾ ਗੋਬਿੰਦ ਘਾਟ ਦਾ। ਤੇ ਬਸ ਸਵਾਰੀਆਂ ਇੱਕ ਦੋ ਰਹਿ ਗਈਆਂ, ਕੰਪਲੀਟ ਕਰਕੇ ਤੇ ਗੱਡੀ ਸਾਡੀ ਜਿਹੜੀ ਆ ਚਾਲੇ ਪਾ ਜਾਣੀ ਆ। ਤੇ ਰਸਤੇ 'ਤੇ ਜਿੰਨੇ ਵੀ ਵਿਊ ਹੋਣਗੇ ਤੁਹਾਨੂੰ ਨਾਲ ਦੇ ਨਾਲ ਵਲੌਗ 'ਚ ਦਿਖਾਉਂਦੇ ਜਾਵਾਂਗੇ। ਤੇ ਵਲੌਗ ਨਾਲ ਬਣੇ। ਟਰੈਵਲ ਸਾਡੀ ਆਪਣੀ ਚੱਲਣ ਲੱਗੀ ਹੈ, ਯਾਤਰਾ ਜਿਹੜੀ ਹੈ ਸਟਾਰਟ। ਇਹ ਸਾਹਮਣੇ ਰਹਿ ਗਿਆ ਗੁਰਦੁਆਰਾ, ਇਹ ਆ ਗਈ ਆਪਣੀ ਟੈਂਪੂ ਟਰੈਵਲ। ਰਸਤੇ ਦਾ ਵਿਊ ਤੁਹਾਨੂੰ ਦਿਖਾ।
ਉੱਤਰਾਖੰਡ ਦਾ ਸ਼੍ਰੀਨਗਰ। ਸ਼੍ਰੀਨਗਰ ਤੋਂ ਹੁਣ ਸਿੱਧਾ ਜੋਸ਼ੀਮਠ ਵੱਲ ਨੂੰ ਜਾ ਰਹੇ ਹਾਂ। ਜੋਸ਼ੀਮਠ ਤੋਂ ਅੱਗੇ ਗੋਬਿੰਦ ਘਾਟ। ਹਲੇ 3 ਘੰਟੇ ਦਾ ਸਫ਼ਰ ਹੋਇਆ, 8 ਘੰਟੇ ਦਾ ਸਫ਼ਰ ਹਲੇ ਬਾਕੀ। ਲਓ ਜੀ, 4 ਘੰਟਿਆਂ ਦਾ ਰਸਤਾ ਟਰੈਕ ਪੂਰਾ ਕਰਦੇ ਹੋਏ ਦਮਦਮਾ ਸਾਹਿਬ ਗੁਰਦੁਆਰੇ ਆ ਗਏ ਆ। ਆਹ ਰਹੀ ਸਾਡੀ ਪਿੱਛੇ ਗੱਡੀ ਟੈਂਪੂ ਟਰੈਵਲ। ਇੱਥੇ ਲੰਗਰ ਪਾਣੀ ਛਕਦੇ ਆ। ਲੰਗਰ ਪਾਣੀ ਛਕ ਕੇ ਹਲੇ ਅੱਧਾ ਰਸਤਾ ਜਿਹੜਾ ਬਾਕੀ ਆ। ਲੰਗਰ ਪਾਣੀ ਛਕਦੇ ਆ ਤੇ ਨਾਲ ਦਾ ਨਾਲ ਤੁਹਾਨੂੰ ਵਲੌਗ 'ਚ ਬਣੇ ਰਹੋ, ਅੱਗੇ ਦਾ ਵਿਊ ਦਿਖਾਉਂਦੇ ਆ। ਇੱਥੋਂ 4 ਘੰਟੇ ਦਾ ਸਫ਼ਰ ਜਿਹੜਾ ਹਲੇ ਬਾਕੀ ਆ। ਤੇ ਆਹ ਪਿੱਛੇ ਰਹਿ ਗਿਆ ਦਮਦਮਾ ਗੁਰਦੁਆਰਾ ਸਾਹਿਬ। ਤੇ ਆਓ ਤੁਹਾਨੂੰ ਗੁਰਦੁਆਰੇ ਦੀ ਝਲਕ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ। ਇਹ ਨਗਰਾਸੂ ਪਿੰਡ ਆ, ਇਹਦੇ ਲਾਗੇ ਦਮਦਮਾ ਸਾਹਿਬ ਗੁਰਦੁਆਰਾ। ਆਹ ਲਾਗੇ ਦਾ ਤੁਸੀਂ ਵਿਊ ਦੇਖ ਸਕਦੇ ਹੋ। ਇਹ ਸ਼ੇਅਰ ਬੱਸਾਂ ਨੇ ਜਿਹੜੀਆਂ ਹੇਮਕੁੰਟ ਸਾਹਿਬ ਨੂੰ ਜਾ ਰਹੀਆਂ। ਇੱਕ ਛੋਟਾ ਜਿਹਾ ਪਿੰਡ ਆ ਨਗਰਾਸੂ ਮਾ ਸਾਹਿਬ। ਇਹ ਇੱਧਰ ਗੁਰਦੁਆਰਾ ਸਾਹਿਬ ਦੀ ਹੈਗੀ ਆ ਪਾਰਕਿੰਗ। ਤੇ ਇੱਧਰ ਸਾਹਮਣੇ ਤੁਸੀਂ ਪਹਾੜਾਂ ਦਾ ਵਿਊ ਦੇਖ ਸਕਦੇ ਹੋ। ਇੱਧਰਲੀ ਸਾਈਡ ਕੇਦਾਰਨਾਥ ਰਹਿ ਜਾਂਦਾ। ਰਿਸ਼ੀਕੇਸ਼ ਤੋਂ 4 ਘੰਟੇ ਦਾ ਸਫ਼ਰ ਤੈਅ ਕਰਕੇ ਗੁਰਦੁਆਰਾ ਦਮਦਮਾ ਸਾਹਿਬ ਪਹੁੰਚੇ ਆ। ਇੱਥੋਂ 4-5 ਘੰਟੇ ਦਾ ਸਫ਼ਰ ਹਲੇ ਜਿਹੜਾ ਉਹ ਬਾਕੀ ਆ। ਗੁਰਦੁਆਰੇ ਕਰਦੇ ਆ ਦਰਸ਼ਨ। ਇੱਧਰਲੀ ਸਾਈਡ ਆ ਗਿਆ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਪਾਣੀ ਛਕ ਕੇ ਹੋ ਗਿਆ ਹੁਣ ਫ੍ਰੀ। ਆਹ ਲੱਗੀ ਦੀ ਹੈ ਸਾਹਮਣੇ ਆਪਣੀ ਗੱਡੀ। ਤੇ ਇੱਥੋਂ ਹਲੇ 4 ਤੋਂ 5 ਘੰਟੇ ਦਾ ਰਸਤਾ ਜਿਹੜਾ ਹਲੇ ਟਰੈਕ ਬਾਕੀ ਆ ਗੋਬਿੰਦ ਘਾਟ ਤੱਕ। ਹੁਣ ਇੱਥੋਂ ਸਾਰੀ ਜਿਹੜੀ ਆ ਚੜ੍ਹਾਈ ਸਟਾਰਟ ਆ। ਲੰਗਰ ਪਾਣੀ ਛਕ ਕੇ ਸਾਰੇ ਜਣੇ ਹੋ ਗਏ ਆ ਫ੍ਰੀ। ਤਾਂ ਗੱਡੀ ਆ, ਅੱਧਾ ਸਫ਼ਰ ਅਸੀਂ ਕੰਪਲੀਟ ਕਰ ਲਿਆ, ਅੱਧਾ ਸਫ਼ਰ ਜਿਹੜਾ ਹਲੇ ਬਾਕੀ ਆ। ਤੇ 4 ਤੋਂ 5 ਘੰਟੇ ਦਾ ਸਫ਼ਰ ਜਿਹੜਾ ਬਾਕੀ ਰਹਿ ਗਿਆ। ਟਾਈਮ ਵੱਜ ਗਿਆ 11:45। ਤਕਰੀਬਨ 4 ਤੋਂ 5 ਵਜੇ ਤੱਕ ਅਸੀਂ ਗੋਬਿੰਦ ਘਾਟ ਜਿਹੜਾ ਪਹੁੰਚ ਜਾਣਾ। ਚਲੋ ਜੀ, ਰਸਤੇ 'ਚ ਤੁਹਾਨੂੰ ਦਿਖਾਉਂਦੇ ਆ ਰਸਤੇ। ਦੀ 10 ਘੰਟੇ ਦਾ ਸਫ਼ਰ ਤੈਅ ਕਰਕੇ ਗੋਬਿੰਦ ਘਾਟ ਪਹੁੰਚ ਗਈ ਹੈ। ਉਹ ਸਾਡਾ ਉੱਪਰ ਸਮਾਨ ਲੱਥਦਾ ਪਿਆ। ਇਹ ਜਿਹੜਾ ਸਾਹਮਣੇ ਟਰੈਕ ਹੈ ਜਾਂਦਾ ਗੋਬਿੰਦ ਧਾਮ ਨੂੰ, ਯਾਤਰਾ ਜਿਹੜੀ ਹੈ ਸਟਾਰਟ ਹੁੰਦੀ ਹੈ ਇੱਥੋਂ। ਇਹਨੂੰ ਰੱਖੋ ਇੱਥੇ। ਇਹ ਬੈਗ ਆ ਗਿਆ ਆਪਣਾ। ਲਓ।
ਲੋ ਜੀ, ਸਮਾਨ ਅਸੀਂ ਆਪਣੇ ਲੈ ਲਿਆ ਕੈਰੀ, ਤਾਂ ਹੁਣ ਚੱਲੇ ਆਂ ਗੁਰਦੁਆਰੇ, ਰੂਮ ਵਗੈਰਾ ਲੈਂਦੇ ਆਂ ਜਾ ਕੇ। ਗੋਬਿੰਦ ਘਾਟ ਦੀ ਮਾਰਕੀਟ, ਇੱਧਰਲੀ ਸਾਈਡ ਰਹਿ ਗਿਆ ਗੋਬਿੰਦ ਘਾਟ ਦਾ ਗੁਰਦੁਆਰਾ। ਤੇ ਇਲੈਕਸ਼ਨ ਦੇ ਕਰਕੇ ਰਸ਼ ਥੋੜ੍ਹਾ ਘੱਟ ਆ ਇਸ ਟਾਈਮ। ਇਹ ਆ ਗਈ ਗੋਬਿੰਦ ਘਾਟ ਦੀ ਮਾਰਕੀਟ। ਚਾਹ ਵਗੈਰਾ, ਚਾਹ ਪਕੌੜੇ ਵਗੈਰਾ, ਨਾਸ਼ਤਾ, ਮੈਗੀ ਵਗੈਰਾ ਮਾਰਕੀਟ 'ਚ ਤੁਹਾਨੂੰ ਅਵੇਲੇਬਲ ਹੁੰਦੀ ਆ। ਇੱਧਰਲੀ ਸਾਈਡ ਰਹਿ ਗਿਆ ਗੁਰਦੁਆਰਾ। ਇਹ ਥੱਲੜਲੀ ਸਾਈਡ ਆ ਗਿਆ ਗੁਰਦੁਆਰਾ ਸਾਹਿਬ ਗੋਬਿੰਦ ਘਾਟ ਦੇ ਲੱਗ ਗਿਆ। ਇੱਧਰ ਆ ਗਿਆ ਗੁਰਦੁਆਰਾ ਸਾਹਿਬ। ਇੱਧਰਲੀ ਸਾਈਡ ਆ ਗਈ ਆ ਮਾਰਕੀਟ। ਕੱਪੜੇ ਵਗੈਰਾ, ਜੈਕਟ ਰੈਂਟ ਤੇ ਲੈਣੀ ਹੋਏ, ਸ਼ੂਜ਼ ਵਗੈਰਾ ਉਹ ਵੀ ਤੁਹਾਨੂੰ ਮਿਲ ਸਕਦੇ। ਇੱਧਰ ਸਾਰੇ ਕੜੇ ਵਗੈਰਾ, ਪ੍ਰਸ਼ਾਦ, ਫੋਟੋਆਂ, ਸਾਰੀ ਮਾਰਕੀਟ ਹੈ। ਗੋਬਿੰਦ ਘਾਟ ਦੀ ਮਾਰਕੀਟ ਹੈ। ਗੁਰਦੁਆਰੇ ਦੇ ਰਿਲੇਟਡ ਕੋਈ ਵੀ ਚੀਜ਼ ਚਾਹੀਦੀ ਹੈ, ਤੁਸੀਂ ਇਸ ਮਾਰਕੀਟ ਚੋਂ ਪਰਚੇਜ ਕਰ ਸਕਦੇ ਹੋ। ਇੱਧਰ ਪ੍ਰਸ਼ਾਦ ਦੀ ਦੁਕਾਨ ਹੈਗੀ, ਲਾਠੀ ਵਗੈਰਾ, ਰੇਨਕੋਟ, ਬੈਗ, ਕੜੇ ਵਗੈਰਾ, ਬੱਚਿਆਂ ਦੇ ਖਿਡੌਣੇ ਵਗੈਰਾ, ਉਹ ਸਭ ਕੁਝ ਤੁਸੀਂ ਇੱਥੋਂ ਮਾਰਕੀਟ ਚੋਂ ਲੈ ਸਕਦੇ ਹੋ। ਟਰੈਕਿੰਗ ਦੇ ਸ਼ੂਜ਼, ਜੈਕਟ ਵਗੈਰਾ ਖਰੀਦ ਵੀ ਸਕਦੇ ਹੋ। ਜੇ ਰੈਂਟ ਤੇ ਲੈਣਾ, ਰੈਂਟ ਤੇ ਵੀ ਮਿਲ ਸਕਦਾ। ਇਹ ਆ ਗਈ ਸਟਿੱਕ। ਕਿੰਨੇ ਦੀ ਭਾਜੀ?
50 ਰੁਪਏ ਜੀ।
50 ਰੁਪਏ। ਰੂਮ ਦਾ ਰੈਂਟ ਪਤਾ ਕੀਤਾ, ਬਹੁਤ ਹੀ ਜ਼ਿਆਦਾ ਕੋਸਟਲੀ ਹੈ ਇੱਥੇ, 3000, 3500 ਰੁਪਿਆ ਤਿੰਨ ਬੰਦਿਆਂ ਦਾ ਨਾਈਟ ਦਾ। ਅਸੀਂ ਇਹ 312 ਨੰਬਰ ਹਾਲ ਲਿਆ ਦਾ ਇੱਥੇ ਫ੍ਰੀ ਆਫ ਕੋਸਟ। ਗੋਬਿੰਦ ਘਾਟ ਜਿੱਥੇ ਫ੍ਰੀ ਆਫ ਕੋਸਟ ਤੁਸੀਂ ਰਹਿ ਸਕਦੇ ਹੋ। ਹਾਲ ਬਣਿਆ ਦਾ ਵੱਡਾ, ਪਰਚੀ ਕਟਾਓ ਜਿੰਨੇ ਬੰਦੇ ਤੁਸੀਂ ਰਹਿਣੇ ਆ। ਗੱਦੇ ਤੇ ਕੰਬਲ ਤੁਹਾਨੂੰ ਇੱਥੇ ਫ੍ਰੀ 'ਚ ਪ੍ਰੋਵਾਈਡ ਹੋਣਗੇ। ਇਹ ਆ ਗਿਆ ਗੁਰਦੁਆਰਾ ਸਾਹਿਬ ਦਾ ਹਾਲ, ਫ੍ਰੀ ਆਫ ਕੋਸਟ। ਗੱਦੇ ਤੇ ਕੰਬਲ ਤੁਹਾਨੂੰ ਫ੍ਰੀ ਪ੍ਰੋਵਾਈਡ ਹੋਣਗੇ, ਚਾਰਜਿੰਗ ਵਗੈਰਾ ਵੀ ਤੁਹਾਨੂੰ ਮਿਲ ਜੇਗੀ ਇੱਥੇ। ਇੱਧਰ ਗੋਰੀ ਬਾਈ ਆਪਣੀ ਗ੍ਰੀਨ ਟੀ ਪੀਂਦੇ ਆ। ਇਹ ਪਿਆ ਦਾ ਆਪਣਾ ਸਮਾਨ। ਇੱਧਰ ਆ ਗਿਆ ਮਿੰਟੂ ਬਾਈ, ਗੋਰੀ ਪੀ ਰਿਹਾ ਗ੍ਰੀਨ ਟੀ। ਇਹ ਲਾਗੇ ਚਾਗੇ ਦਾ ਤੁਸੀਂ ਵਿਊ ਦੇਖ ਸਕਦੇ ਹੋ, ਜਿੰਨੇ ਸ਼ਰਧਾਲੂ ਆਏ ਦੇ ਆ। ਇੱਧਰਲੀ ਸਾਈਡ ਗੱਦਾ ਤੇ ਕੰਬਲ ਤੁਹਾਨੂੰ ਫ੍ਰੀ 'ਚ ਪ੍ਰੋਵਾਈਡ ਹੋਏਗਾ, ਫ੍ਰੀ ਆਫ ਕੋਸਟ। ਆ ਜੀ ਪਿੱਛੇ ਗੋਬਿੰਦ ਘਾਟ, ਇੱਥੋਂ ਜਿਹੜੀ ਗੋਬਿੰਦ ਘਾਟ ਦੀ ਯਾਤਰਾ ਜਿਹੜੀ ਆ ਗੋਬਿੰਦ ਧਾਮ ਨੂੰ ਸਟਾਰਟ ਹੁੰਦੀ ਹੈ। ਤਾਂ ਸਾਹਮਣੇ ਟਰੈਕ ਦੇਖ ਸਕਦੇ ਹੋ। ਹੁਣ ਤਾਂ ਫਿਲਹਾਲ ਇੱਥੋਂ 2-3 ਕਿਲੋਮੀਟਰ ਦੀ ਦੂਰੀ ਤੇ ਗੱਡੀ ਵੀ ਚੱਲ ਜਾਂਦੀ ਹੈ। ਪਹਿਲਾਂ ਤੇ ਇਹ ਟਰੈਕ ਜਿਹੜਾ ਸੀਗਾ ਪੈਦਲ ਹੀ ਕੀਤਾ ਜਾਂਦਾ ਸੀ। ਤੇ ਆਹ ਇੱਧਰ ਗੋਬਿੰਦ ਘਾਟ ਦੀ ਦੇਖ ਸਕਦੇ ਹੋ ਪਾਰਕਿੰਗ ਆ ਗਈ ਹੈ, ਜਿੰਨੇ ਕਿਸੇ ਨੇ ਰਿਸ਼ੀਕੇਸ਼ ਜਾਂ ਹਰਿਦੁਆਰ ਜਾਣਾ ਹੋਵੇ।
ਬਾਕੀ ਇਸ ਸਾਈਡ ਦਾ ਤੁਸੀਂ ਵਿਊ ਦੇਖ ਸਕਦੇ ਹੋ। ਤੇ ਕੱਲ ਦਾ ਜਿਹੜਾ ਸਾਡਾ ਅਸੀਂ ਇਹ ਟਰੈਕ ਜਿਹੜਾ ਸਟਾਰਟ ਕਰਨਾ ਹੈ। ਅੱਜ ਦਾ ਵਲੌਗ ਸੀਗਾ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਤੱਕ। ਜੇ ਤੁਹਾਨੂੰ ਵਲੌਗ ਵਧੀਆ ਲੱਗਾ, ਵਲੌਗ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰਦੇ ਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ ਦੇ ਵਲੌਗ ਤੇ। ਕੱਲ ਦਾ ਵਲੌਗ ਜਿਹੜਾ ਸਾਡਾ ਹੋਏਗਾ ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ। ਤੇ ਵਲੌਗ ਵਧੀਆ ਲੱਗਾ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਮਿਲਦੇ ਹਾਂ ਫਿਰ ਨੈਕਸਟ ਵਲੌਗ 'ਤੇ।